اپنی کرتار کمبائن آ گئی آ کھیت چ مونگی چ، تے چالو کرن لگے آں ہن۔ تقریباً بندہ ڈائی ڈوئی وغیرہ لاہندا۔ ਬੱਬੂ ਕਿੱਥੇ ਆ? ਇੱਧਰ ਬਾਈ ਮੇਲਾ ਲੱਗਾ। ਕਿੱਥੇ ਆ? ਹੈਂ? ਮੇਰੇ ਵਾਸਤੇ? ਮੁੱਠਾ ਹੀ ਕਿੱਥੇ ਦਾ? ਇਹਦਾ ਮੁੱਠਾ ਹੀ ਕਿੱਥੇ ਗਾ?
ਤੋੜ ਕੇ ਛਿੰਦਰ ਨੂੰ ਫੜਾ ਦੇਣੇ।
ਹੈਂ?
ਤੋੜ ਕੇ ਛਿੰਦਰ ਹੱਥੇ ਫੜਾ ਦੇਣੇ।
ਹਾਂ।
ਉਹ ਕੱਢ ਤੇਰੀ ਏ। ਹੱਥ ਮੈਂ ਫੜਾ ਲੂੰ।
ਆਹ ਵੇ, ਇਹਨਾਂ ਤਰੀਕਾ ਹੀ ਬੜਾ ਤੇ ਇੱਧਰ ਹੈ।
ਆਹ ਬੰਦਾ ਕਾਰੀਗਰ ਹੈ।
कारीगर है ना, बताएगा।
कहाँ से?
बोल दो सब।
आ शील्ड भी खोलनी है ये।
ये तो ऊपर पड़ी है।
क्या?
सीट।
सीट नहीं, ये वाली, पीछे वाली। हाँ। ਚੱਲ ਓਏ।
बाहर ना बुलाना कोई।
ਵਾਹ, ਫਸਾ ਦੇ, ਫਸਾ ਦੇ। ਫਸਾ ਲੈ, ਹਾਂ। ਫਸਾ ਲਾ, ਫਸਾ ਲਾ।
आगे ले लियो पहले, सुनो यार, निकाल लो यार।
ਚੱਲ, ਕਿੱਧਰ ਕਰਨੀ?
सीधी निकालोगे क्या?
ਨਹੀਂ, ਉੱਥੇ ਖੁਲਵਾ ਕੇ। पहले पिएंगे जी चाय, पिएंगे चाय। आइए, बकरी के दूध की है, हैं भाई साहब?
उसने बोला था ना।
बकरी के दूध की है।
मैं तो फेंकने लगा था।
नहीं।
और?
ये भैंस के दूध की है।
गाय के कि भैंस के?
भैंस का है ये तो।
भैंस किसको बोलते हो आप?
बफेलो।
किसको?
बफेलो।
ਛੋਟੀ ਮੱਝ ਦਾ।
ਮੱਝ, ਮੱਝ, ਮੱਝ। ਪੰਜਾਬੀ ਚ ਮੱਝ।
ਬੈਕ ਕਰਕੇ ਕਹਾ ਨਾ ਛੱਡੀਂ ਤੂੰ।
हाँ, ਪੰਜਾਬੀ ਚ ਮੱਝ।
ਪੰਜਾਬੀ ਚ ਮੱਝ।
ਸਾਈਡ ਤੋਂ ਕਿਆ? ਨਹੀਂ, ਜਿਹੜੇ ਇੱਥੇ ਤੁਸੀਂ ਖੇਡਾਂ ਖੇਡਣ ਲੱਗੇ ਜੇ, ਉਹ ਖੇਡਾਂ ਤੁਸੀਂ ਉੱਥੇ ਨਹੀਂ ਖੇਡ ਸਕਦੇ ਪੰਪ ਤੇ? ਹੈਂ? ਤੇ ਅੱਗੇ ਉਹ ਲੱਗਾ ਨਾ ਐਡਲ ਤੋਂ। ਹੈਂ ਬਾਬੂ? ਉੱਤੋਂ ਲੱਗਾ ਨਹੀਂ ਆ?
ਯਾਰ, ਇੱਥੇ 130 ਲਿਖੀ ਹੋਈ ਹੈ, ਮੈਂ 130 ਨਵੀਂ ਲਿਆਂਦੀ ਹੈ।
ਤੇ ਪਹਿਲੋਂ ਕਿਹੜੀ ਸੀ?
ਪਹਿਲਾਂ ਤੇ ਖਰਾਬ ਹੋ ਗਈ ਸੀ ਨਾ।
30 ਤੇ 30 ਤੇ ਪੂਰੀ।
30 ਨਹੀਂ, ਫਿਰ 32 32 ਆਵੇ ਦੀ। ਓ ਯਾਰ, ਉਹ ਪੱਤੀ ਲੰਮੀ ਕਰ, ਗੋਰੀ, ਪੱਤੀ ਲੰਮੀ ਕਰੋ ਮਾੜੀ ਜਿਹੀ।
130 की तो है इसमें तो।
ਹਾਂ।
ਓ ਬੱਬੂ, ਉਹ ਪੱਤੀ ਯਾਰ ਲੰਮੀ ਕਰ ਦੇ ਮਾੜੀ ਜਿਹੀ।
ਕਿਹੜੀ?
ਉਹ ਜਿਹੜੀ।
ਥੱਲੇ ਡੀਵੀ ਕਰ ਦੇ।
ਹਾਂ, ਹਾਂ, ਥੱਲੇ ਕਰ ਦੇ, ਫਿਰ ਉਹਦਾ ਐਡਲ ਚੱਕਿਆ ਜਾਏਗਾ ਹੋਰ। ਪਹਿਲੇ ਐਡਲ ਚੱਕ ਕੇ ਵੇਖੇ ਤਾਂ ਚਕੀਂਦਾ ਕਿ ਨਾ ਹੱਥ ਨਾਲ।
ਐਡਲ ਲੱਗੇ ਪਏ।
ਨਹੀਂ, ਐਡਲ ਦਾ ਸਪਰਿੰਗ ਢਿੱਲਾ ਹੀ ਏ। ਚੱਕੀ ਮਾੜਾ, ਚੱਕੀ ਉਤਾਂ, ਉਤਾਂ ਹੱਥ ਨਾਲ। ਉਤਾਂ, ਉਤਾਂ, ਉਤਾਂ। ਉਤਾਂ ਨੂੰ, ਬੈਲਟ ਨੂੰ ਨਹੀਂ, ਉਹਨੂੰ ਐਡਲ ਨੂੰ।
ਐਡਲ ਚੱਕ ਹੋਇਆ।
ਹਾਂ। ਨਟ ਖੋਲ ਲੈਂਦਾ।
ਨਟ ਖੋਲ ਕੇ ਪਤਾ ਲੱਗਾ।
ਖਾਲੀ ਬਹਿ ਗਈ ਆ ਕੇ ਤੇ। ਕਿੱਥੇ? ਉਹ ਤੇ ਪਹਿਲਾਂ ਸੰਘਰਸ਼ ਕਰੂ ਹੀ ਕਿ ਸੰਗਲ ਦੀ ਬੋਹਣੀ ਕਰੂ ਹੀ, ਹੁਣ ਲਿਆ ਸੰਗਲ।
ਸੰਗਲ ਨਵਾਂ ਲਿਆ।
ਬੋਹਣੀ ਕਰੂ ਹੀ ਕਿ ਤਿੰਨ ਕੁ ਵਾਰ ਉੱਥੇ ਖੌਰੂ ਮਚਾਈ ਫਿਰਾਂ ਤੇ। ਹੈਂ? ਉਹੀ ਗੱਲ, ਮੇਰਾ ਕੰਮ ਬਣਾਓ ਹੀ ਹੋਣੇ ਵੀ ਮੈਂ ਮੈਮਰੀ ਖਾਲੀ ਕਰਦਾ ਫਿਰਦਾ ਸੀ ਤੇ ਨਾ ਵੀ ਲੰਮੀ ਕਰਾ ਦੀ ਹੋਣਾ।
मेरी भी बनाना है, मेरी भी।
ਤੇਰੀ ਤੇ ਬਣਦੀ ਪਈ ਹੈ।
हाँ, मैं चैनल पे देखूंगा आपकी।
हाँ, हाँ, बन रही है। ये खेत है, ये भी काटनी है?
सब काटना है।
पहले ਕਿਹੜੀ काटनी है?
पहले इधर।
पहले ऊंचे ਥਾਂ में लेके जा, जहाँ ऊंचा है।
अच्छा।
उधर काटांगे पहले। हैं?
ਚਾਬੀ ਲਾਈ ਟੀਪੂ।
ਆਪਾਂ ਕਰ ਰਹੇ ਜੀ ਮਹੂਰਤ ਵਾਹਿਗੁਰੂ ਦੀ ਕਿਰਪਾ ਦੇ ਨਾਲ। ਬਾਬੂ ਪ੍ਰਸ਼ਾਦ ਲੈਂਦੇ ਕੋਈ ਨਹੀਂ? ਹੈਂ?
ਲੈਣਾ ਸੀ ਯਾਰ।
ਧਰਤੀ ਨੂੰ ਮੱਥਾ ਟੇਕ ਕੇ ਚਲਾ ਦੀਂ, ਹੈਂ। ਅੱਜ ਆਪਾਂ ਕਰਤਾਰ ਵਾਲਾ ਸਟਿੱਕਰ ਦਿਖਾਉਣੇ ਤੈਨੂੰ। ਦੇਖੋ ਜੀ, ਇੱਥੇ ਫੀਡਰ ਬੈਲਟ 130 ਨੰਬਰ ਲਿਖਿਆ, ਹੱਥ ਨੂੰ ਤੀਰ ਦਿਖਾਉਂਦੇ। ਉੱਪਰੋਂ ਆ ਰਿਹਾ ਥੱਲੇ C 130, ਇੱਧਰ ਨੂੰ ਆ ਗਏ ਤੇ ਆਹ ਫੀਡਰ ਨੂੰ ਆ ਗਈ। 130 ਬੈਲਟ ਅਸੀਂ ਲੈ ਕੇ ਜਦੋਂ ਚੜ੍ਹਾਇਆ ਨਾ, ਤਾਂ ਆਹ ਦੇਖੋ ਵੀ ਟਾਇਟ ਹੋਇਆ, ਐਡਲ ਹੋਇਆ ਖੜਾ ਇਹ। ਚੱਕਰ ਕੀ ਬਣਿਆ ਵੀ ਉੱਥੇ ਵੀ 130 ਲਿਖਿਆ, ਇੱਥੇ ਵੀ 130 ਆ ਗਈ। ਬਾਕੀ ਤੇਰੀ ਬੈਲਟ ਹੀ ਨਾ ਹੋਵੇ 25 ਕਿਤੇ, ਵੇਖੀਂ ਚੰਗੀ ਤਰ੍ਹਾਂ ਕਿ ਤੂੰ ਤਾਂ ਨੀਂਦ ਨੂੰਦ ਚ ਲੈ ਆਇਆ।
ਨਹੀਂ, ਨਹੀਂ, ਇੱਥੇ ਨੰਬਰ ਵਿਖਾ ਦੇ।
ਤੇ ਬੈਲਟ ਵੀ ਲੈਂਦੀ 130 ਤੇ 30 ਆ ਨਹੀਂ ਰਹੀ। ਇਹਦੇ ਚ ਸਾਨੂੰ ਕੋਈ ਦੱਸਿਆ ਜੇ ਮਾੜਾ ਜਿਹਾ ਕਿ ਸਾਡੇ ਕੋਈ ਗਲਤੀ ਕਿ ਕਰਤਾਰ ਵਾਲੇ ਦੀ ਗਲਤੀ ਹੈ ਵੀ ਇਹ ਜ਼ਿਆਦਾ ਸਟਿੱਕਰ ਇਹਨੂੰ ਪੁਰਾਣਾ ਲਾਤਾ ਉਹਨਾਂ ਨੇ। ਤੇ ਵੀਰ ਜੀ, ਸਟਿੱਕਰ ਮਾੜਾ ਜਿਹਾ ਵੇਖ ਕੇ ਲਾਇਆ ਕਰੋ। ਕੰਪਨੀਆਂ ਨੂੰ ਬੇਨਤੀ ਹੈ ਸਾਡੀ ਕਿ ਸਟਿੱਕਰ ਦੇਖੋ ਤੁਹਾਡਾ C 130 belt ਲਿਖੀ ਫੀਡਰ ਵਾਲੀ, ਇੱਥੇ ਜਦੋਂ ਆਪਾਂ ਲਿਆ 130 ਪਾਈ ਐਡਲ ਵਾਲੀ, ਆਹ ਵਾਲੀ, ਤੇ ਇਹ ਜਾ ਕੇ ਟਾਇਟ ਨਾਲ ਇਹਦਾ ਅਸੀਂ ਤੋਂ ਨਟ ਵੀ ਖੋਲ੍ਹ ਕੇ ਦੇਖਿਆ, ਕੋਈ ਇਹ ਥੱਲੇ ਉੱਪਰ ਨਹੀਂ ਆਈ। ਆਹ ਦੇਖੋ, ਸਿੱਧੀ ਬੈਲਟ ਚੜ੍ਹੀ ਖੜੀ ਆ ਤੇ ਟਾਇਟ ਐਡਲ ਨੂੰ ਗਿੜ ਨਹੀਂ ਰਹਿੰਦੀ। ਮੈਂ ਨਾ ਹੁਣ ਗੇੜਾ ਪਾ, ਕਿਉਂਕਿ ਆਪਾਂ ਕਰਨਾ ਵੀ ਹੁਣ ਮਹੂਰਤ ਹੈ, ਮਹੂਰਤ ਕਰ ਰਹੇ ਹਾਂ ਤੇ ਮਹੂਰਤ ਦੇ ਵਿੱਚ ਹੀ ਆਪਣਾ ਇਹ ਬੈਲਟ ਦਾ ਖੱਖੜ ਖਈਆ ਪਿਆ ਖੜਾ ਤੇ ਇਹਦੇ 'ਚ ਦੱਸ ਕੀ ਹੈ, ਸਾਡਾ ਕੋਈ ਕਸੂਰ ਨਹੀਂ ਹੈਗਾ ਇਹਦੇ 'ਚ। ਬਾਕੀ ਮੇਰੇ ਵੀਰਾਂ ਨੂੰ, ਏਜੰਸੀ ਵਾਲਿਆਂ ਨੂੰ ਬੇਨਤੀ ਹੈ ਕਿ ਇਹਦਾ ਕੋਈ ਸਟਿੱਕਰ ਜਾਂ ਤੁਸੀਂ ਸਹੀ ਤਰੀਕੇ ਦਾ ਲਾਇਆ ਕਰੋ ਤੇ ਜਾਂ ਤੁਸੀਂ ਕੋਈ ਬੈਲਟ ਵੱਡਾ ਨੰਬਰ ਲਿਖਤਾ ਕਰੋ, ਸਟਿੱਕਰ ਭਾਵੇਂ ਉਹੀ ਲੱਗਾ ਰਹਿੰਦਾ ਕਰੋ, ਪੈਨ ਨਾਲ ਉੱਪਰ ਲਿਖਤਾ ਕਰੋ ਕਿ ਆਹ ਇੱਥੇ ਇੰਨਾ ਨੰਬਰ ਆਣੀ ਹੈ। ਹੁਣ ਸਾਨੂੰ 132 ਲੈ ਕੇ ਆਉਣੀ ਪਊਗੀ, ਫਿਰ ਗੱਲ ਚੱਲਣੀ ਹੈ ਸਾਡੀ। ਆਹ ਕਿੰਨੇ ਨੰਬਰ ਨੇ?
ਇਹ 143 ਨੇ।
ਨਹੀਂ ਤਾਂ ਇਹ ਕਰ ਆ, ਉਹ ਵੱਡੀ ਬਾਹਲੀ ਹੈ ਨਾ, ਇੱਕ ਕਪਾ ਇੱਕ ਦਾ ਚਲਾ ਲੈਂਦੇ।
ਹੈਂ?
ਚੱਲ ਰੱਖ।
ਨਹੀਂ ਵੀ ਟਾਇਰ ਉੱਤੋਂ ਲਿਆ, ਉੱਤੋਂ, ਉੱਤੋਂ ਥੱਲੋਂ ਲਾਹ ਦੇ ਕਰੀ, ਇੱਥੋਂ ਲਿਆ। ਤੇ ਇੰਨੇ ਸਾਲ ਹੋ ਗਏ ਤੈਨੂੰ ਡਰਾਈਵਰਿੰਗ, ਮਸ਼ੀਨ ਨੂੰ ਗੇੜਨਾ ਚਾਹੁੰਦਾ ਜਵਾਨ। ਉੱਤੇ ਰੱਖ, ਨੇੜੇ ਦਾ ਲਿਆ ਨੂੰ, ਜੇ ਪੈਂਚਰ ਵਾਲੇ ਚਲਾਣੇ ਟਾਇਰ, ਟਿਊਬ ਹੈ ਟਾਇਰ ਹੈ। ਉਸ ਤਰ੍ਹਾਂ ਉੱਤੋਂ ਪਹਿਲਾਂ ਕਰ, ਇਸ ਤਰ੍ਹਾਂ, ਇਸ ਤਰ੍ਹਾਂ ਮਾਰ, ਮੁੱਕਾ ਮਾਰ।
ਜਿਵੇਂ ਚੱਕੀ ਦਾ ਪੜਾ ਚੱਲਦਾ ਹੈ।
ਹਾਂ, ਇਸ ਤਰ੍ਹਾਂ। ਉਹ ਬਾਈ ਨੂੰ ਮਾੜਾ ਦੱਸ ਵੀ ਐਂ ਚੜਾ ਨਾਲ ਹੱਥ ਪਵਾਵੇ ਮਾੜਾ ਜਿਹਾ। ਕਿਉਂ ਇੱਥੇ ਦਾ ਬੰਦਾ ਹੈ, ਆਪਣੇ ਨਾਲ ਤਾਂ ਨਹੀਂ ਗਾ? ਨਾਲ ਦਾ ਹੀ ਹੈ ਕਿ ਆਪਣਾ ਬੰਦਾ ਉਹੀ ਹੈ।
ਨਾਲ ਦਾ ਹੀ ਪਤਾ ਹੈ।
ਕੀ ਚੱਕਰ ਹੈ?
ਗੋਰੀ ਚੱਕਰਾਂ ਵਿੱਚ ਚੜ੍ਹਾ ਦਿੰਦਾ ਹੁੰਦਾ ਇਹ ਹਾਲ ਵਾਲਾ।
ਹਾਂ?
ਚੱਕਰਾਂ ਵਿੱਚ ਚੜ੍ਹਾ ਦਿੰਦਾ ਹੁੰਦਾ।
मूंग कटर चल गया, मार तो मार।
ਤੂੰ ਕੋਈ ਗੁਣ ਦੇ ਦੇ ਬਾਈ।
ਉਹ ਵੀ ਮੱਥਾ ਮਾਰ ਕੇ ਹਟ ਗਿਆ।
ਕੌਣ?
ਪਿਆੜ ਚੱਕਰ ਨਹੀਂ ਯਾਰ।
ਉਹਦਾ ਕੱਦ ਆ ਕੋਈ ਲੰਬਾ, ਉਹਨੂੰ ਲਾ ਏ। ਆ ਵੇਖੀਂ ਕਿਵੇਂ ਹੋਣਾ ਚੜ੍ਹਾਉਂਦਾ, ਆ ਚੜ੍ਹਾਊਗਾ। ਆ ਫਲੈਟ ਵੀ ਜੀ ਬਹੁਤ ਔਖਾ ਹੁੰਦਾ ਐ। ਆ ਫਲੈਟ ਵੇਖੋ ਕਿੰਨਾ ਟਾਈਟ ਹੈ, ਬਾਕੀ ਫਲੈਟ ਵੀ ਔਖਾ ਆ ਰਿਹਾ ਹੈ। ਨੰਬਰਾਂ ਨੂੰ ਕੋਈ ਫਰਕ ਪਿਆ ਕਿ ਪਤਾ ਨਹੀਂ। ਗਰਮ ਹੋ ਗਏ।
ਅੱਗ ਤਾਂ ਮੈਂ ਕਢਾਈ।
ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਾਂ ਹੁਣ, ਜਾਂ ਪੈਪ ਰੰਜ ਲਾਇਆ ਮਾੜਾ ਜਿਹਾ ਇੰਜਣ ਗੇਟ ਦੇ ਉੱਤੋਂ। ਮੇਨ ਗੱਲ ਹੁੰਦੀ ਤਰੀਕੇ ਦੀ ਵੈਸੇ ਤਾਂ।
ਮਾੜਾ ਪਿੱਛੇ ਨੂੰ ਕੱਢ ਸਿੱਪੂ। ਉਹ ਪਾ।
ਇੱਥੇ ਲਾ ਉਰਲੇ ਪਾਸੇ।
ਉਹ ਫਿਰ ਕੱਢਦਾ ਜੀ।
ਕੱਢਿਆ ਕਿੱਥੇ ਉਹਨੇ? ਪਹਿਲਾਂ ਉਹਦੇ ਚੜ੍ਹਾ ਉੱਤੋਂ।
ਕੱਢਿਆ ਕਰ ਨੇ।
ਬੱਬੂ ਗੇੜਾ ਗੋਰੀ ਵੱਡੀ ਪੁਲੀ ਤੇ ਗੇੜੀ ਮਾੜਾ ਜਿਹਾ।
ਇੱਕ ਸਾਈਡ ਤੇ ਜਾਣਾ ਮਸ਼ੀਨ ਤੋਂ।
ਚੱਲ।
ਚੱਲ ਓਏ ਗੇੜ ਦਾ, ਚਲੋ, ਚਲੋ। ਚੱਲ ਲੈ, ਇੰਨਾ ਕੰਮ ਸੀ। ਕਿਉਂ? ਵੇਖੇ ਕੌਣ ਆਪਣੇ ਜਾਏ ਹੈ ਕਿ ਨਹੀਂ ਹੈਗਾ? ਦੱਸੀਂ ਮੈਨੂੰ ਕੋਈ। ਹੈਗਾ ਨਾ?
ਬਿਲਕੁਲ, ਬਿਲਕੁਲ।
ਹਾਂ। ਇਹਦੀਆਂ ਨਾਸਾਂ ਨਾ ਠੋਕ ਦੀਂ ਕਿਤੇ। ਹੁਣ ਇਹਦੇ ਨਕੀਰ ਚਲਾ ਦੇਦਾ।
ਵੀਡੀਓ
ਨਾ ਪਟੇ ਨੂੰ ਵੀ, ਪਟੇ ਨੂੰ ਵੀ ਬਹਿਰ ਨਹੀਂ ਸਮਝੀ ਫਿਰਨਾ। ਬੱਬੂ ਕਹਿੰਦਾ ਇਹਨੂੰ ਕਾਲਾ ਤੇਲ ਲਾਓ ਫਲੈਟ ਨੂੰ, ਇਹ ਨਵਾਂ ਹੀ ਉਹਨੂੰ ਕੋਈ ਗੁਣ ਲੈ ਕੇ ਆਉਂਦੇ ਨੇ।
ਬਈ ਮੈਂ ਕਿਹਾ ਯਾਰ।
ਕੀ ਇਹ ਤੇਲ ਨਾਲ ਜਿਹਨੇ ਹੋਰ ਚੀੜਾ ਹੋ ਜਾਣਾ, ਫਿਰ ਤਾਂ ਨਾਲ ਹੀ ਘੁੱਗੀ ਜਾਂਦਾ।
ਥੱਲੇ, ਥੱਲੇ, ਥੱਲੇ।
ਇਹ ਅਲੀ ਸਟੇਸ਼ਨ ਬਾਅਦ ਚ ਚੜ੍ਹਾ ਲਿਆ ਇਹ। ਅੱਛਾ, ਇਹ ਤਾਂ ਕੰਮ ਹੀ ਵਧਿਆ ਹੈ।
ਪਲਟੋ।
ਇਹ ਕੀ ਸਟੈਪ ਕੜੱਕੀ ਦੇ ਵਿੱਚ ਰੱਖੀ ਫਿਰਨਾ ਕਿਤੇ।
लगाना पड़ेगा।
हाँ।
एक बार तो ऐसे चलाने दो।
नहीं, ऐसे चलाने में वो बिखर जाएगा सारा।
क्या?
भूसे के लिए तो अपन मशीन चला रहे हैं।
ये लगाना ही पड़ेगा।
ये लगाना ही पड़ेगा।
इसका क्या फायदा है?
ये इससे मतलब एक जगह
ओ भाई को बोलने, तू ज्यादा बोलता है। क्या फायदा इसका?
इसका फायदा ये है कि एक जगह पर
इसको क्या करते हो आप?
इसको बाद गाय भैंस को खिलाते, जानवरों को खाते हैं।
जानवरों को?
हाँ।
जानवरों।
जानवर शौक से खाते हैं कि मजबूरी से खाते हैं वो?
शौक से।
शौक से और मजबूरी, क्या चारा नहीं है तो।
अच्छा, तो जो इसमें कांटे होते हैं वो भी खा जाते हैं?
सब खा जाते हैं।
कांटे जीभ में नहीं लगते?
कोई कांटा है ना।
ना, जैसे इसमें कांटे हैं, ठीक है।
हाथ से भी भरेंगे जब पता पड़ जाएगा ना।
हाँ, हाँ।
सूख जाएगा ना।
फिर कांटे निकाल दोगे?
कांटा निकाल।
अच्छा, कांटा कूंटा देख के, क्योंकि जानवरों ने खाना होता है, कांटा निकाल दिया करो आप।
हाँ।
तो इसका गल्ला कर रहा है, ये कैसे निकालना है जो गल्ला हो रहा है?
ये गल्ला तो यहीं हो जाएगा।
नहीं, एक बार साथ उठाना इसको।
गल्लम गल्ला हो जाए पारे का। एक मूंग करते ही, ये 15 प्रो मैक्स ले रहा है बाबूजी।
इधर मूंग कितना को है तुम्हारे एरिया में?
बहुत मूंग है।
ਹੈ ਵੀ ਕਿ ਮੈਂ ਛੰਡੀ ਜਾਣਾ ਕਿਤੇ।
बहुत, बहुत।
ਆਪਦੇ ਖੇਤ ਵੇਖ ਆਖੀ ਰਵੋ ਤੇ।
ਬੱਬੂ ਹੱਸੇ ਹੋਇਆ ਠੰਡੀ।
ਉਹਨੂੰ ਵਿਚਾਰੇ ਨੂੰ ਫੇਰ ਤਾਂ ਗੁੰਮਰਾਹ ਕੀਤੀ ਫਿਰਦਾ ਏ ਮੂੰਗੀ ਵਾਲੇ ਨੂੰ, ਮੂੰਗੀ ਵਾਲੇ ਨੂੰ।
ਇਹ ਉਧਰਲੇ ਪਾਣੀ ਗੋਲੀ ਕੇ।
ਇਹ ਵੀ ਮੈਨੂੰ ਲੱਗਦਾ ਤੇਰੇ ਬੁੱਢੇ ਨੇ ਤਿਆਰ ਕੀਤਾ ਹੈ ਨਾ, ਜਿਹੜੇ ਗੋਲੀਆਂ ਗੋਲੀਆਂ ਬਣਾਈ ਫਿਰਦਾ ਨਾ, ਹਨਾ, ਉਹਦੇ ਲੱਛਣ ਲੱਗਦੇ ਨੇ ਮੈਨੂੰ ਤਾਂ। ਉਹਨੇ ਬਣਾਇਆ ਨਾ, ਬਸ ਤਾਂ ਹੀ ਗੋਲੀ ਗੋਲੀ ਪਾਈ ਫਿਰਦਾ ਅੰਦਰ ਬਾਹਰ। बुड्ढा किसको बोलते हैं आप?
बुड्ढा?
बुड्ढा, बुड्ढा।
बुड्ढा हम रेत को बोलते हैं।
किसको?
बुड्ढा तो मतलब जो बुजुर्ग हो जाते हैं उनको बुड्ढा बोलते हैं।
अच्छा, ਨਾਲੇ तू पहले बोला रेत को बोलते हैं बुड्ढा।
वो रेत में बुड्ढा भी आता है।
इसमें भी आता है।
रेत आती है ना, उसको बुड्ढा बोलते हैं।
हाँ। ਇਹ ਉਲਟ ਢੇਰੀਆ ਲਾਵੇ ਦਾ ਕੀ ਚੱਕਰ ਹੈ?
उल्टा लगा दिया होगा आपने, ये सीधा ही।
ਮੇਰੀ ਗੱਲ ਸੁਣ, ਉਲਟਾ ਵਾਕਈ ਉਲਟਾ ਲਾਇਆ ਤੁਸੀਂ। ਛੱਡੀਂ।
उल्टा है।
ਛੱਡੀਂ। ਆ ਘੁਮਾ ਬੱਬੂ, ਇਹ ਅੱਗੇ ਨੂੰ ਦਬਾਇਆ ਨਾ ਹੁੰਦਾ।
हाँ।
ਕੀ? ਨਹੀਂ, ਹੁਣ ਦਬਾ ਅੱਗੇ ਨੂੰ ਹੈ।
ਨਹੀਂ, ਅੱਗੇ ਨੂੰ।
ਆ ਛੱਡ, ਹਾਂ, ਛੱਡੀਂ।
ਰੇਤ ਬੰਨ੍ਹਿਆ ਨਾ।
ਕਿੱਥੇ?
ਉਹ ਐਂਗਲ ਲਾਈ ਏ।
ਇਹ ਪਿੱਛੇ ਜਾਣਾ ਵੇ ਤਾਂ ਫਿਰ ਦੂਜੇ ਵਾ ਘੁਮਾ ਕੇ ਲਾਓ। ਇਹ ਯਾਰ, ਆ ਬੰਦੇ ਨਾਲ ਨੂੰ ਸਮਝਾ ਦੇ ਕਿ ਤੇਰੀ ਨਿਗਾਹ ਇਹਦੇ ਚ ਹੋਣੀ ਚਾਹੀਦੀ ਏ, ਤੇਰੀ ਹੋਰ ਕਿਤੇ ਨਹੀਂ। ਤੇ ਕੰਮ ਹੀ ਪਲਟਾ ਦਾ ਕਰਦਾ ਰਿਹਾ ਬੇਲੀ।
हाँ, ये पलटा का काम ही कर रहा है।
करता ना?
हाँ, ये पलटे बनाता है ये।
बनाता है? क्या करें इसको?
हाँ।
वो बना।
क्या करें इसको?
वो ले आओ, चलवा दे, आ रही है।
ये क्या बोल रहा है?
वो अपनी भाषा में बोल रहा है कि मैं लेके आ जाऊंगा, आप चलो।
क्या लेके आओगे?
जानवरों
आ रही है, आ रही है।
ठीक है।
ये तो कह रहे आ जाओ, कौन काटना हम।
नहीं, ये कैसे काम करना चाहिए इसको?
इसको यहाँ पे बांधो इसको।
यार पड़वाना।
क्या बन रहे? ਹੱਸਿਆ ਹੀ ਬੇਲੀ ਫੇਰ ਤਾਂ ਹੁਣ ਹੱਸਿਆ ਨਾ।
यहाँ पे रस्सी बांधो, ऊपर नहीं जावा दे।
ਹਾਸਾ ਨਾਲ ਹੀ ਬੰਦ ਕੀਤੀ ਫਿਰਦੇ ਕੱਲ ਦਾ ਤੇ।
ये उनके बाद हंसेंगे उसके।
क्या?
हाँ।
वो आने के बाद हंसेंगे।
हाँ।
हंसेंगे तो।
ਚਾਹ ਪਿਲਾਈ ਕੋਈ ਨਹੀਂ इसको? ਚਾਹ ਪਿਲਾਈ ਨਹੀਂ?
पिलाई ना।
ਚਾਹ ਪਿਲਾਈ। ਹਾਂ, ਬੱਕਰੀ ਕੇ दूध ਕੇ ਪਿਲਾਈ ਤੇ ਚਾਹ। ਵੇਖੋ ਕਿੱਥੇ ਫਿਰ ਕਿੰਨੇ ਬਣਾ ਕੇ ਦਿੱਤੇ ਨੇ ਤੁਹਾਨੂੰ। ਉਹ ਸਾਡੇ ਹੈਗਾ ਸੀ ਠੋਲੂ ਜੋ ਵੀ ਕਰੇ ਹੱਟ ਆਏ ਨੇ ਪੱਤੀਆਂ ਜੀਆਂ।
बाहर तो चलाओ ही ना।
ਨਹੀਂ, ਵੈਸੇ ਮੈਂ ਗੱਲ ਕਰਦਾ ਪਿਆ।
हाँ, सही है, सही बोल रहे हो।
ਇੱਕ ਮਿੰਟ, ਤੁਹਾਨੂੰ ਇੱਕ ਹੋਰ ਤਰੀਕਾ ਦੱਸ ਦੇਣਾ, ਮੇਰੀ ਗੱਲ ਸੁਣ ਬੱਬੂ, ਉਹ ਖੜ ਜਾ ਇੱਕ ਮਿੰਟ, ਆ ਪੁੱਠਾ ਹੀ ਇੱਕ ਤਾਂ ਕਮਾਈ ਆ। ਜਲਦੀ ਕਰ ਯਾਰ, ਤੁਹਾਡੇ ਕਰਕੇ ਅਸੀਂ ਖੜੇ ਆ। ਦੇ ਇਹਨੂੰ ਨਟ। ਨਟ ਤਾਂ ਸਟੀਲ ਦੇ ਸਾਰੇ ਚੱਕੀ ਫਿਰਦੇ, ਇੰਨੇ ਮਹਿੰਗੇ ਕਿੱਥੋਂ ਲਿਆਏ ਜੇ? ਸਾਰੇ ਸਟੀਲ ਦੇ ਦਿੱਤੇ ਨੇ ਉਹਨਾਂ ਨੇ। ਆ ਬਾਈ ਨੂੰ ਕੋਈ ਕੰਮ ਦੱਸਤਾ ਕਰ ਮਾੜਾ ਮੋਟਾ।
ਇਹਦੇ ਨਾਲ ਪਲਟੀ ਏ।
ਕਪੜਾ ਕੁਪੜਾ।
ਉਧਰ ਇਹੋ ਜਿਹਾ ਏਰੀਆ ਨਹੀਂ ਨਾ।
ਲੜੇ ਫਿਰਨ ਤੇ।
ਨਾ, ਉਧਰ ਇਹੋ ਜਿਹਾ ਏਰੀਆ ਨਹੀਂ ਹੈਗਾ।
ਨਾਲ ਲੜੇ ਫਿਰਨ।
ਕੌਣ? ਕੌਣ, ਕੌਣ?
ਹਾਰਨ ਲੜਾ, ਹਾਰਨ ਵਾਲੇ।
ਕਿਉਂ ਗੱਲ?
ਆਂਹਦਾ ਮੇਰਾ ਕੰਮ।
ਆ ਜੀ, ਆਪਾਂ ਇੱਧਰ ਵੱਢਣ ਜਾ ਰਹੇ ਸੀ ਮੂੰਗੀ। ਤਕਰੀਬਨ ਅਜੇ ਖੇਤ ਗਿੱਲੇ ਹੀ ਆ। ਦੇਖੋ, ਮਸ਼ੀਨ ਤੁਰੀ ਜਾਂਦੀ, ਬੈਠ ਗਈ ਆ, ਤੁਹਾਨੂੰ ਦਿਖਾਉਂਦੇ ਆ। ਇੰਨੀ ਬੈਠ ਗਈ ਆ ਕਿਉਂਕਿ ਆਪਣੇ ਇੱਕ ਤਾਂ ਇਹਨੂੰ ਪੁਲੀ ਪਾਈ ਸੀ ਅਸੀਂ ਰੋਡ ਵਾਲੀ 12 ਇੰਚੀ ਬਾਬੂ, ਕਿ ਕਿਹੜੀ ਪਾਈ ਹੋਈ ਆ? 12 ਪਾਈ, ਹੁਣ ਆਪਾਂ ਜੀ 13 ਪਾ ਰਹੇ, 13 ਪਾ ਕੇ ਮਸ਼ੀਨ ਕੱਢ ਕੇ ਤੇ ਫਿਰ ਵਢਾਈ ਸ਼ੁਰੂ ਕਰਾਂਗੇ। ਪਾ ਲਓ, ਜਲਦੀ ਜਲਦੀ ਕਰੋ, ਇੰਨਾ ਟਾਈਮ ਹੈ। क्या हो गया?
ये रोड वाली पुली पाई है।
हाँ, रोड वाली है।
इसलिए बैठ गई।
हाँ, हाँ, वो थोड़ी सी वजन में भारी भारी होती है, वो ये हल्की होती है दूसरी वाली। जो खेत वाली होती है ना पुली, वो हल्की होती है, वो भारी होती है, रोड वाली होती है, इसलिए बैठ गई है। ਉਹ ਵੇ, ਉਹ ਵੀ ਬੈਕ ਕਰਦੇ ਨੇ, ਕਦਾ ਕਰਦੇ ਨੇ, ਉਹ ਵੀ ਫਸਾ ਲੈਂਦੇ ਨੇ ਬੇਲੀ। ਹੈਂ? ਇਹ ਜੀ ਅਜੇ ਜਿਹੜੇ ਮੇਰੇ ਵੀਰ ਆਣਾ ਚਾਹੁੰਦੇ ਆ, ਇਹ 2-4 ਦਿਨ ਰੁਕ ਕੇ ਆਇਆ ਜੇ, ਕਿਉਂਕਿ ਅਜੇ ਕੰਮ ਪੂਰੇ ਚੱਲਣ ਨਹੀਂ ਡਏ। ਆਪਾਂ ਇੱਧਰ ਏਰੀਆ ਵੱਢਣਾ, ਸਾਹਮਣੇ ਤੁਹਾਨੂੰ ਦਿਖਾਉਂਦੇ ਆ। ਕਰ ਰਹੇ ਆਪਾਂ ਮਹੂਰਤ ਵਾਹਿਗੁਰੂ ਦਾ ਨਾਮ ਲੈ ਕੇ, ਵਾਹਿਗੁਰੂ ਦਾ ਨਾਮ ਲੈ ਕੇ ਕਰ ਰਹੇ ਸਟਾਰਟ ਕੰਮ। ਤੇ ਖੇਤ ਦੇ ਵਿੱਚ ਮਸ਼ੀਨ ਆ ਰਹੀ ਹੈ। ਹੁਣ ਕੀ ਹੋ ਗਿਆ?
उधर से लाओ, जो बैठ नहीं जाओ इधर। उधर से लेके आओ, बीच से डाल दो, बीच से।
ਉਧਰ ਦੇ ਇਹਦੇ ਚ ਫਰਕ ਕੀ? ਜੇ ਇੱਥੇ ਮਸ਼ੀਨ ਆਣੀ ਆ ਨਹੀਂ ਤੇ ਫਿਰ ਫਰਕ ਕੀ ਏ? ਆਏ ਆਏ, ਜਦ ਮਸ਼ੀਨ ਹੀ ਇੱਥੇ ਆਣੀ ਏ। ਥੋੜਾ ਝਗੜਾ ਹੋਇਆ, ਕਹਿੰਦੇ ਕਿ ਇੱਧਰ ਗਿੱਲਾ ਥਾਂ ਹੈ, ਮਸ਼ੀਨ ਉਧਰ ਦੀ ਲੈ ਕੇ ਆਓ। ਇਹਨਾਂ ਦਾ ਫੈਸਲਾ ਹੋ ਗਿਆ, ਫਿਰ ਦੁਬਾਰਾ ਤੋਂ ਸਮਝੌਤੇ ਹੋ ਗਈ ਕਿ ਇੱਥੇ ਹੀ ਵਾੜਨੀ ਮਸ਼ੀਨ ਹੈ। ਤੇ ਬੱਬੂ ਬਾਈ ਸੋਚ ਰਹੇ ਨੇ ਕਿ ਉਹ ਬੰਦੇ ਕਰ ਕੀ ਰਹੇ ਨੇ ਉੱਤੇ, ਉਹ ਜ਼ੋਰ ਕਿਵੇਂ ਲਾਉਂਦਾ ਹੈ।
बैटरी लो है उनकी।
ਓਏ, ਇਸਕੀ ਬੈਟਰੀ ਲੋ ਹੋਈ ਕੁੜੀ ਦਾ।
ਪਾ ਤਾ ਜੀ ਗੇੜਾ, ਵਾਹਿਗੁਰੂ ਕਿਰਪਾ ਕਰਨ ਬੱਬੂ ਵੀਰ ਤੇ। ਗੋਰੀ ਬਾਗੋ ਬਾਗ ਦੇ ਨਾਲ ਬੰਦੇ ਬਹੁਤ ਖੜੇ ਇੱਧਰ। ਨੀਚੇ, ਨੀਚੇ।
ਬੈਠ ਚੱਲੀ ਦੁਬਾਰਾ ਤੋਂ, ਐ ਲੈ ਸਿੱਧੀ ਕੱਢ ਕੇ।
ਇੱਧਰੋਂ ਲਿਆ ਉੱਤੋਂ ਦੀ। ਜੇ ਬਿੱਟੂ ਆਪਣੇ ਦੂਜੇ ਹੱਥ ਨਾਲ ਪਠਾਣ ਉਠੂਣ ਵੜ ਗਿਆ। ਉਹ ਨਹੀਂ ਨਿਕਲਿਆ।
ਉਹਨਾਂ ਕਲੱਚ ਬੜਾ ਸੁਸਤ ਕਰ ਦੇਣੀ ਅਸੀਂ। ਇਹ ਆਕੜ ਤੇਲ ਸਾੜਨ ਵਾਲੇ ਕੰਮ ਹੈ ਇਹ ਤਾਂ। ਇਹ ਤਾਂ ਵੀ ਤੇਲ ਸਾੜਨ ਵਾਲੇ ਕੰਮ ਲੱਗਦਾ। ਗੇੜਾ ਲਗਾਇਆ ਸੀ ਥੋੜ੍ਹਾ ਜਿਹਾ, ਵਾੜ ਮਸ਼ੀਨ ਤੋਰੀ ਆ, ਕਿਉਂਕਿ ਇਹਨਾਂ ਬੰਦਿਆਂ ਨੂੰ ਪਤਾ ਹੁੰਦਾ ਕਿ ਇੱਥੇ ਮਸ਼ੀਨ ਚੱਲ ਸਕਦੀ, ਇੱਥੇ ਨਹੀਂ ਚੱਲ ਸਕਦੀ। ਅਸੀਂ ਕਰਨੇ ਜਿੱਦ ਐਵੇਂ ਪੈਰਾਂ ਨਾਲ ਨੱਪ ਨੁੱਪ ਕੇ, ਇਹ ਕਿਹਾ ਬਸ ਚੱਲ ਜਾਣੀ ਹੈ, ਸਹੀ ਹੈ ਖੇਤ। ਇਵੇਂ ਕੀਤਾ ਨਾ, ਆਪਦਾ ਵਜਨ ਵਹਾਂਦੇ, ਮਸ਼ੀਨ ਦਾ ਵਜਨ ਨਹੀਂ ਵੇਖਿਆ। ਹੁਣ ਆਪਾਂ ਲੈ ਕੇ ਜਾ ਰਹੇ ਉਧਰਲੇ ਸਾਈਡ ਤੋਂ, ਕਹਿੰਦੇ ਉਧਰੋਂ ਪਾਓ। ਇੱਥੇ ਚੱਲ ਜਾਏਗੀ ਯਹਾਂ ਸੇ?
पीछे से चल जाएगी ना, देखो अंदर।
ਅੰਦਰ ਸਾਡਾ ਵਜਨ ਬੜਾ, ਸਾਡਾ ਵਜਨ ਹੀ ਨਹੀਂ ਹੈਗਾ ਤੇ ਸਾਡੇ ਵਜਨ ਨਾਲ ਚੱਲ ਜਾਣੀ ਹੈ। ਇਹ ਸਲਾਹ ਚੇਂਜ ਕਰ ਲਈ ਆ ਕਿ ਇੱਥੋਂ ਵਾੜੋ। ਹੁਣ ਇੱਥੋਂ ਆਪਾਂ ਮਸ਼ੀਨ ਵਾੜਾਂਗੇ। ਉਹ ਕੀ ਕਰਦਾ ਫਿਰਦਾ ਇੱਥੇ? ਕਿ ਚੈੱਕ ਕਰੋ ਤੁਸੀਂ, ਚੱਲ ਰਿਹਾ ਕੰਮ ਸਹੀ ਬੱਬੂ? ਆਪਾਂ ਪੰਜਾਬੀ ਐ। ਪਲਟੇ ਬਾਰੇ ਦੱਸੋ।
ਪਲਟਾ ਵਧੀਆ।
ਇੰਨੀ ਵਾਰ ਢੇਰੀ ਇੱਕ ਹੀ ਬਣਾਈ ਹਜੇ। ਐਡਾ ਵੀ ਠੀਕ ਹੈ। ਉਹ ਹੱਸਿਆ ਹੀ ਹੈ ਨਾ। ਉਹ ਜਾਰੂ ਹੱਸਿਆ ਹੀ। ਜਾਰੂ ਹੱਸਦਾ ਹੈ, ਉਹ ਦੇਖੀਂ। ਥੱਲੇ ਦਾ ਕੋਈ ਪਤਾ ਨਹੀਂ ਉਹਨੂੰ ਕੀ ਹੁੰਦਾ, ਹੱਸਦਾ ਹੈ ਅੱਗੋਂ। ਇਹ ਏਰੀਏ ਦਾ ਪੱਥਰ ਹੈ ਜੀ, ਪੱਥਰ ਕਰਕੇ, ਪੱਥਰੀਲੇ ਏਰੀਏ ਕਰਕੇ। ਚਾਈਨਾ ਦਾ ਹੈ ਹੀ ਨੇ।
ਕੰਮ ਕਿਵੇਂ, ਸਹੀ ਚੱਲ ਰਿਹਾ ਆਪਣਾ?
हाँ, एक
ਇੱਕ ਨੰਬਰ ਚੱਲ रहा। क्या हो गया?
पत्थर फंस गया वहाँ आगे।
नहीं, पत्थर नहीं फंसा।
धुआं दे रहा है गड्डी।
नहीं, नहीं। आप खुश क्यों हो रहे हो? कैसे हंसी आ रही, किस बात की आ रही है? किस बात की हंसी आ रही है?
हमारा मूंग कट रही है।
अच्छा, मूंग कट रही है, इस बात की हंसी है। अच्छा, खुश भी होना चाहिए। जब बरसात होती है फिर।
वीडियो बना रही है तो इंस्टाग्राम की रील पे।
ये बोल रहा है हमारी फसल कट रही, इसलिए हासा आ रहा चेहरे पे।
नहीं, ये बोल रहे हैं कि मतलब हमारा बहुत टक्की की मार।
क्या हो गया?
अबकी बार फसल अच्छी नहीं हुई इसलिए।
इसलिए हंस रहे हो?
क्या करें, हंसना ही पड़ता है।
अच्छा, इसलिए हंस रहे हैं। ये तो खानी तो दो वक्त की रोटी है। ठीक है, जो नसीब में वो मिलेगा। ये किसको फोन लगा रहा है? ट्राली वाले को कि ट्रॉली लेके आ, टैंक भर गया।
ट्रॉली इसकी है।
भी टैंक भर गया, इसलिए फोन कर रहा है कि चारा लेके जाना इसने?
चारा लेके जाना।
चारा लेके जाएगा। ये कांटे हैं जो, ये भैंसों को खाएगी तो क्या उसके मुंह में ना कैसे निकाल लेगा?
निकालेंगे हम, निकालेंगे।
कहाँ कांटा, तेरे को पता कहाँ पड़ा?
उसमें से निकालेंगे, जैसे हम भरेंगे ना, उसमें निकल जाएगा।
ਆ ਜੀ, ਆਹ ਪੱਥਰ ਅੜਿਆ ਫਿੰਗਰ ਨਾਲ, ਤੇ ਦੇਖੋ ਨੇ ਪੱਟ ਕੇ ਗਾਂਹ ਕਿੱਥੇ ਧੱਕ ਕੇ ਕਰਤਾ, ਉੱਥੋਂ ਲੱਗਿਆ, ਇੱਥੇ ਧੱਕ ਕੇ ਕਰਤਾ ਇਹਨੇ। ਇੱਧਰ ਇਹ ਜ਼ਮੀਨਾਂ 'ਚ ਪੱਥਰ ਹੀ ਆ ਤਕਰੀਬਨ, ਬਹੁਤ ਜ਼ਿਆਦਾ ਪੱਥਰ ਹੈ। ਤੂੰ ਕੀ ਪਾਠ ਪੜ੍ਹਾਉਂਦਾ ਪਿਆ?
ਉਹਦਾ ਉੱਚਾ ਚੱਲ ਰਹੀ, ਮੈਂ ਇੱਕ ਰਾਊਂਡ ਆਏਗਾ।
ओ, एक पत्थर दिखा पहले, इधर आना एक मिनट, तेरे को मैं दिखाता क्यों ऊंचा चल रहा है, इधर आ। इधर देखा, ये गाड़ी को यहाँ फंसा, यहाँ धक्क के इधर कर दिया उसने, देख, इसलिए ऊपर ले रहे हैं। वो रहा था फोन जो।
यहाँ पे, वहाँ इधर तो
उधर नहीं है? पक्का यकीन है?
हाँ, हाँ, पक्का है।
पक्की बात है, नहीं है उधर?
नहीं है भाई साहब।
झूठ मत बोलना।
मैं तो ट्रैक्टर चलाता हूँ।
ਉਹ ਤਾਂ ਮੈਂ ਟਰੈਕਟਰ ਚਲਾਉਂਦਾ ਪਿਆ, ਮੈਨੂੰ ਪਤਾ ਹੈ।
वो नीचे आएगा दूसरा राउंड।
ਭੱਜ ਕੇ ਹੋ ਜਾ। ਬੱਬੂ ਦਾ ਪਲਟਾ ਪਿੱਛੇ ਜੀ ਫਸ ਚੁੱਕਿਆ ਤੇ ਬੱਬੂ ਲਾ ਰਿਹਾ ਦੌੜ ਪੂਰੀ ਕਿ ਪਲਟਾ ਨਿਕਾਲਣ ਦੀ ਕੋਸ਼ਿਸ਼ ਕਰੀਏ। ਮਗਰੇ ਗੋਰੀ ਵੀ।
ਉਹ ਦੂਜਾ ਉਹ ਨਟ ਢਿੱਲਾ ਹੋ ਗਿਆ ਨਾ।
ਕਿਹੜਾ? ਹਾਂ, ਹਾਂ, ਹਾਂ।
ਉਹ ਨਟ ਢਿੱਲਾ ਹੋ ਗਿਆ। ਮੋਟਾ ਨਟ ਢਿੱਲਾ ਹੀ ਮਾੜਾ ਜਿਹਾ, ਨਹੀਂ ਲੱਗਣਾ ਥੱਲੇ।
ਨਾ।
ਹਾਂ?
ਪੱਥਰ ਵਾਲਾ ਏਰੀਆ ਹੈ, ਉਹਦਾ ਹੀ ਰਹਿਣਾ ਮਾੜਾ ਜਿਹਾ, ਹਨਾ? ਗੋਰੀ ਆਏ, ਤੈਨੂੰ ਏਰੀਆ ਕਿਵੇਂ ਲੱਗਿਆ ਇਹ ਵਾਲਾ? ਨਹੀਂ, ਗਿੱਲਾ ਨਹੀਂ, ਏਰੀਆ ਕੇ ਪੱਥਰ ਵਾਲਾ ਕਿ ਵਧੀਆ ਹੈ?
ਵੱਡੇ ਵੱਡੇ ਪੱਥਰ।
ਏਰੀਆ ਸਹੀ ਨਹੀਂ ਗਾ, ਹਨਾ?
ਨਹੀਂ ਸਹੀ ਹੈ।
ਬਾਕੀ ਉਹਨਾਂ ਨੂੰ ਕਹਿ ਸਮਝਾ ਦੇਣਾ ਨਾ ਕਿ ਪੱਥਰ ਹੈਗਾ ਵਿੱਚ ਇਹਦੇ, ਠੀਕ ਹੈ, ਤੇ ਮਾੜਾ ਜਿਹਾ ਆਪਦੇ ਤਰੀਕੇ ਨਾਲ ਚੱਲਣਾ। ਇਹ ਪੀਟਰੀ ਚ ਲੈ ਕੇ ਆ ਗਿਆ, ਪੀਟਰੀ ਖਿੱਚ ਲੈ ਗਈ ਇਹਨੂੰ। ਹਾਂ, ਜਾ ਬਹਿ ਜਾ ਤੂੰ ਉੱਤੇ, ਬਹਿ ਜਾ। ओ, इसको पक्के थां में खड़ा, पक्के में, ये कच्चे में खड़ा अभी। ये कैसे फंसा ली गाड़ी? क्या है? ਅੱਛਾ, ਆਪਣੀ ਮਸ਼ੀਨ ਖੁੱਭ ਗਈ ਇੱਧਰ, ਖੇਤ ਚ ਵੱਢਣ ਜਾ ਰਹੇ ਸੀ, ਇੱਧਰ ਖੁੱਭ ਫਸ ਗਈ ਹੈ ਤੇ ਫਿਰ ਆਪਾਂ ਹੁਣ ਉਧਰ ਦੀ ਘੁਮਾ ਕੇ ਕੱਢਾਂਗੇ।
ਉਹ ਤਾਂ ਮੈਂ ਵੇਖ ਲੈ।
ਓ ਇਹਦੀ ਬੁਰਮ ਚ ਜ਼ੋਰ ਕਿੰਨਾ ਨਾ, ਇਹਦੇ ਬੁਰਮ ਚ ਜ਼ੋਰ ਕਿੰਨਾ। ਉਹ ਕੱਢ ਚੱਲ, ਮਸ਼ੀਨ ਆ, ਇੱਥੇ ਨਹੀਂ ਚੱਲਣੀ ਚੁਲਣੀ।
ਸਵਾਲ ਲੱਦਾ ਹੋਵੇ। ਵੀਡੀਓ ਚ ਨਹੀਂ ਐਵੇਂ ਬੋਲਦਾ।
ਕਿਵੇਂ?
ਵੀਡੀਓ ਚ ਨਹੀਂ ਐਵੇਂ ਬੋਲਦਾ।
ਕਿਵੇਂ? ਨਹੀਂ ਨਿਕਲਣੀ, ਆਪਾਂ ਉੱਥੇ ਠੱਲ ਕੇ ਸਵੇਰੇ ਵੱਢ ਲਾਂਗੇ ਨਾ, ਹੁਣ ਸ਼ਾਮ ਹੋ ਜਾਂਦੀ ਐ, ਵੇਲੇ ਨਹੀਂ ਚੱਲਦੀ ਮਸ਼ੀਨ। ਉੱਥੇ ਠੱਲ ਕੇ ਤੇ ਸਵੇਰੇ ਵੱਢ ਲਾਂਗੇ। ਕੀ ਹੋਇਆ ਪਿਆ ਇਹਨੂੰ? ਬਿਮਾਰ ਹੈ? ਕਿਵੇਂ?
ਇੱਧਰ ਵੇਖ ਓਏ।
ਹੈਂ?
ਬੰਦੇ ਮਾਲਪੁਰ ਮਰੇ ਪਏ ਆ।
ਮਾਲਪੁਰ।